ਹਾਂਜੀ, ਆਹ ਵੀਡੀਓ ਦੇਖੋ ਮਾੜੀ ਜਿਹੀ, ਫਿਰ ਆਪਾਂ ਗੱਲ ਕਰਦੇ।
ਮਨਪ੍ਰੀਤ ਸਿੰਘ ਬਾਬਾ ਜੀ ਨੇ ਬੰਦੇ ਦਾ, ਗਾਂਧੀ ਸਿੰਘ ਦਾ ਨਾ ਸਿਰ ਪਾੜਤਾ ਤੇ ਆਹ ਲੈ ਕੇ ਜਾ ਰਹੇ ਆ ਹੁਣ। ਆਹ ਟਾਰਚ ਜਗਾਈ ਬਾਬਾ। ਬਾਬਾ ਜੀ, ਇਹਦਾ ਸਿਰ ਪਾੜਤਾ ਬਾਬਾ ਜੀ ਮਨਪ੍ਰੀਤ ਸਿੰਘ ਜੀ ਦੇ ਤੁਹਾਡੇ ਨਾਲ ਸੀ ਬਾਬਾ। ਬੰਦਾ ਮਰ ਗਿਆ ਨਾ, ਬੰਦਾ ਮਰ ਗਿਆ ਗਾਂਧੀ ਸਿੰਘ ਜੀ, ਤੁਹਾਡੇ ਬੰਦਿਆਂ ਨੇ ਮਾਰੀਆਂ ਕਿਰਪਾਨਾਂ। ਤੇ ਬਾਬਾ ਜੀ, ਬਹੁਤ ਮਾੜੀ ਗੱਲ ਆ ਫਿਰ ਤੁਹਾਡੀ ਇਹ, ਤੁਹਾਡੇ ਨਾਲ ਬੰਦਾ ਜਾਂਦਾ ਸੀ, ਫਿਰ ਤੁਸੀਂ ਬੰਦੇ ਨੂੰ ਮਾਰ ਕੇ ਲੈ ਕੇ ਜਾਓਗੇ ਬਾਬਾ?
ਹਾਂਜੀ, ਦੇਖ ਲਈ ਵੀਡੀਓ। ਹੁਣ ਇਹ 'ਚ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਹਾਨੂੰ ਉਹ ਕਹਾਵਤ ਸੁਣੀ ਆ ਵੀ ਸਿੱਖ ਹੀ ਸਿੱਖ ਦੀਆਂ ਲੱਤਾਂ ਖਿੱਚਦਾ? ਉਹ ਉਰੇ ਬਹਿੰਦੇ ਆ ਕਹਾਵਤ, ਸਹੀ ਬਹਿੰਦੇ ਕਿ ਨਹੀਂ? ਉਹ ਕਿਵੇਂ ਬਹਿੰਦੀ ਆ? ਚਲੋ ਇੱਕ ਸਿੱਖ ਤੋਂ ਆਪਾਂ ਮੰਨਦੇ ਹਾਂ ਗਲਤੀ ਹੋ ਗਈ। ਭਾਈ ਮਨਪ੍ਰੀਤ ਸਿੰਘ ਨੇ ਵੀ ਕੋਈ ਲਹਿਰ ਚਲਾਈ ਸੀ, ਵਧੀਆ ਲਹਿਰ ਚਲਾਈ ਸੀ, ਵੀ ਪਖੰਡੀਆਂ ਨੂੰ ਫੜਨ ਦੀ ਲਹਿਰ ਚਲਾਈ ਸੀ ਉਹਨਾਂ ਨੇ। ਹੁਣ ਆਪਾਂ ਨਹੀਂ ਜਾਣਦੇ ਜੀ ਕੀ ਗਲਤੀ ਹੋ ਗਈ ਅਤੇ ਕੀ ਪਤਾ ਉਹ ਬੰਦੇ ਦੀ ਗਲਤੀ ਕਿੱਡੀ ਕੁ ਹੋਊਗੀ ਜਿਹੜਾ ਮਾਰਨ ਤੱਕ ਗੱਲ ਪਹੁੰਚ ਗਈ, ਜਾਂ ਉਹ ਬਈ ਮਨਪ੍ਰੀਤ ਸਿੰਘ ਉਹਨਾਂ ਦੀ ਵੀ ਗਲਤੀ ਹੋ ਸਕਦੀ ਆ, ਉਹ ਅੱਡ ਮੈਟਰ ਆ। ਪਰ ਜਿਹੜੀਆਂ ਲੱਤਾਂ ਖਿੱਚਣ ਵਾਲੀ ਗੱਲ ਮੈਂ ਕਹੀ ਆ, ਹੁਣ ਇੱਕ ਸਿੱਖ ਤੋਂ ਗਲਤੀ ਹੋ ਗਈ, ਦੂਏ ਸਿੱਖ ਨੇ ਚੱਕ ਕੇ ਵੀਡੀਓ ਪਾਤੀ, ਉਹਨੂੰ ਟੋਕੋ। ਜੇ ਆਪਣਾ ਸਿੱਖ ਬੰਦਾ ਗਲਤ ਆ, ਉਹਨੂੰ ਟੋਕੋ ਵੀ ਹਾਂ ਤੂੰ ਉਰੇ ਗਲਤ ਆ, ਉਹਨੂੰ ਰੋਕੋ। ਪਰ ਯਾਰ ਵੀਡੀਓ ਬਣਾਉਣ ਦਾ ਤਾਂ ਕੋਈ ਮਤਲਬ ਨਹੀਂ ਤੀ, ਠੀਕ ਹੈ ਨਾ? ਹੁਣ ਤੁਸੀਂ ਕਹੋਗੇ ਤੂੰ ਵੀ ਵੀਡੀਓ ਬਣਾ ਰਿਹਾ। ਤੁਹਾਨੂੰ ਮੈਂ ਇੱਕ ਗੱਲ ਦੱਸਦਾ ਵੀ ਇਹ ਜਿਹੜੀ ਆਪਣੀ ਜ਼ਿੰਦਗੀ ਆ ਨਾ, ਇਹ ਆਪਾਂ ਨੂੰ ਬਹੁਤ ਔਖੀ ਮਿਲਦੀ ਆ। ਇਹ 'ਚ ਆਪਣਾ ਇੱਕ ਫਰਜ਼ ਹੁੰਦਾ, ਠੀਕ ਹੈ ਨਾ? ਹੁਣ ਜਿਹੜੇ ਘਰ 'ਚ ਆਪਾਂ ਬੈਠੇ ਹਾਂ, ਠੀਕ ਹੈ ਨਾ, ਇਹ ਘਰ 'ਚ ਤਾਂ ਆਪਾਂ ਨੇ ਦੁਬਾਰਾ ਜਨਮ ਨਹੀਂ ਲੈਣਾ, ਉਰੋਂ ਮਰ ਕੇ ਕਿਸੇ ਹੋਰ ਜਾਵਾਂਗੇ, ਕਿਸੇ ਹੋਰ ਜਗ੍ਹਾ 'ਤੇ ਵਗ ਜਾਂਗੇ। ਉਰੇ ਵਾਲੇ ਦਾ ਫਰਜ਼ ਅਧੂਰੇ ਰਹਿ ਗਏ, ਮਾਂ ਬਾਪ ਮਗਰ ਰਹਿ ਗਏ, ਘਰ ਵਾਲੀ ਮਗਰ ਰਹਿ ਗਈ, ਬੱਚੇ ਮਗਰ ਰਹਿ ਗਏ। ਜਿਹੜੇ ਬੰਦੇ ਨੂੰ ਉਰੇ ਫਰਜ਼ ਨਿਭਾਉਣੇ ਤੇ ਉਹ ਤਾਂ ਰਹਿ ਗਏ। ਜ਼ਿੰਦਗੀ ਬਹੁਤ ਔਖੀ ਮਿਲਦੀ ਆ ਬਈ। ਕਿਸੇ ਬੰਦੇ ਤੋਂ ਗਲਤੀ ਹੋ ਗਈ, ਉਹਨੂੰ ਕੁੱਟੋ, ਠੀਕ ਆ, ਉਹ ਹਿਸਾਬ ਨਾਲ ਕੁੱਟੋ ਵੀ ਉਹਦੀ ਕੋਈ ਲੱਤ ਬਾਂਹ ਨਾ ਟੁੱਟੇ, ਉਹ ਮਰੇ ਨਾ। ਮਾਰਨਾ ਤਾਂ ਕੋਈ ਹੱਲ ਨਹੀਂ ਬਈ। ਇੱਕ ਪਾਸੇ ਤਾਂ ਆਪਾਂ ਕਹਿੰਦੇ ਹਾਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਚਾਹੀਦਾ ਆਪਾਂ ਨੂੰ। ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਜੇਲ੍ਹ ਤੱਕ ਨਹੀਂ ਤੀ। ਸਭ ਤੋਂ ਬੜੀ ਸਜ਼ਾ ਪਤਾ ਕੀ ਹੁੰਦੀ ਸੀ ਉਹਨਾਂ ਦੇ ਟਾਈਮ 'ਚ? ਦੇਸ ਨਿਕਾਲਾ। ਐਡਾ ਤਕੜਾ ਰਾਜ ਹੁੰਦਾ ਸੀ। ਹੁਣ ਤਾਂ ਆਪਾਂ ਕਹਿੰਦੇ ਹਾਂ ਫਾਂਸੀ ਦੇ ਦਿਓ ਇਹਨੂੰ, ਗਲਤੀ ਆ। ਉਹ ਟਾਈਮ ਉਹ ਦੇਸ ਨਿਕਾਲਾ ਦੇ ਦਿੰਦੇ ਤੇ ਜੇ ਕੋਈ ਗਲਤੀ ਬੜੀ ਕਰ ਦਿੰਦਾ ਸੀ ਨਾ ਬੰਦਾ, ਉਹਨੂੰ ਦੇਸ ਨਿਕਾਲਾ ਦੇ ਦਿੰਦੇ ਤੇ ਸਭ ਤੋਂ ਬੜੀ ਸਜ਼ਾ ਤੇ ਉਹ ਦੇਖੋ ਕਿੱਡਾ ਤਕੜਾ ਰਾਜ ਹੋਊ ਤੇ ਕਿੱਡਾ ਵਧੀਆ ਉੱਥੇ ਕਾਨੂੰਨ ਹੋਊਗਾ। ਹੁਣ ਆਪਾਂ ਚੱਕਦੇ ਹਾਂ ਬੰਦਾ, ਮਿੰਟ 'ਚ ਮਾਰ ਦਿੰਦੇ ਹਾਂ। ਆਪਾਂ ਮਾਰ ਤਾਂ ਦਿੰਦੇ ਹਾਂ ਵੀ ਬੰਦਾ, ਮਗਰੋਂ ਕਦੇ ਸੋਚਿਆ ਉਹਦੇ ਘਰਦਿਆਂ ਦਾ ਕੀ ਹਾਲ ਹੁੰਦਾ ਹੋਊਗਾ, ਠੀਕ ਹੈ ਨਾ? ਹੁਣ ਇੱਕ ਬੰਦਾ ਸਮਝਾਓ, ਟੋਕੋ, ਰੋਕੋ, ਦਸ ਵਾਰੀ ਰੋਕੋ ਟੋਕੋ ਉਹਨੂੰ, ਦਸਵੀਂ ਵਾਰ ਤਾਂ ਯਾਰ ਬੰਦਾ ਸਮਝ ਹੀ ਜਾਂਦਾ ਹੁੰਦਾ। ਯਾਰ ਆਪਾਂ ਇੱਕ ਬੰਦੇ ਦੀ ਗਲਤੀ ਦਸ ਬਾਰਾਂ ਵਾਰੀ ਕੱਢਤੀ ਨਾ, ਉਹ ਸਮਝ ਜੂਗਾ। ਹਾਂ, ਉਹ ਤੋਂ ਬਾਅਦ ਵੀ ਨਹੀਂ ਸਮਝਦਾ, ਆਪਣੇ ਉਲਟ ਚੱਲ ਰਿਹਾ, ਕੋਈ ਆਪਣੇ ਧਰਮ ਨੂੰ ਨੁਕਸਾਨ, ਕਿਸੇ ਵੀ ਧਰਮ ਨੂੰ ਨੁਕਸਾਨ ਪਹੁੰਚਾ ਰਿਹਾ, ਫੇਰ ਹੁੰਦਾ ਐਂਡ ਵੀ ਹਾਂ ਹੁਣ ਮਾਰੋ ਜਾਂ ਪਾਣੀ ਸਿਰ ਉੱਤੇ ਹੀ ਲੰਘ ਗਿਆ। ਆਪਾਂ ਮਾੜੀ ਮਾੜੀ ਗਲਤੀ ਪਿੱਛੇ ਬੰਦਿਆਂ ਨੂੰ ਮਾਰਨ ਲੱਗ ਗਏ ਵੀਰੇ, ਕਿੱਧਰ ਨੂੰ ਜਾਊਗਾ? ਹੁਣ ਆਪਾਂ ਇੱਕ ਸਿੱਖ ਦੂਏ ਸਿੱਖ ਨੂੰ ਬਦਨਾਮ ਕਰ ਰਿਹਾ ਕਿ ਨਹੀਂ? ਆਪਾਂ ਨਹੀਂ ਜਾਣਦੇ ਉਹ ਮੁੰਡੇ ਨੇ ਕਿੱਡੀ ਗਲਤੀ ਕਰੀ, ਉਹ ਰੱਬ ਜਾਣਦਾ ਜਾਂ ਉਹਨਾਂ ਨੂੰ ਪਤਾ ਜਿਹੜਾ ਉਹਨਾਂ ਨੇ ਮਾਰਨ ਤੱਕ ਗੱਲ ਪਹੁੰਚ ਗਈ। ਪਰ ਮੇਰਾ ਵੀਰੇ ਜ਼ਿੰਦਗੀ ਬਹੁਤ ਔਖੀ ਮਿਲਦੀ ਆ। ਆਪਦੇ ਫਰਜ਼ ਸਾਰਿਆਂ ਲਵੇ ਇੱਕ ਇੱਕ ਫਰਜ਼ ਹੁੰਦਾ, ਠੀਕ ਆ ਨਾ? ਜਿਹੜਾ ਆਪਣੇ ਫਰਜ਼ ਇਹ ਦੁਨੀਆ 'ਤੇ ਇਹ ਜਨਮ 'ਚ ਨਿਭਾ ਕੇ ਜਾਣਾ। ਮੰਨਦੇ ਹਾਂ ਇਹ ਆਪਣਾ ਕਾਲ ਚੱਕਰ ਆ, ਆਪਾਂ ਇਹਨੂੰ ਸਵਰਗ ਨਹੀਂ ਕਹਿ ਸਕਦੇ। ਇੱਕ ਜਗ੍ਹਾ ਤੋਂ ਬੰਦਾ ਮਰਦਾ, ਦੁਬਾਰਾ ਫੇਰ ਜਨਮ ਲੈ ਲੈਂਦਾ। ਅਸਲ 'ਚ ਜੇ ਤੁਸੀਂ ਦੇਖੋ ਨਾ, ਆਪਾਂ ਨਰਕ ਭੋਗ ਰਹੇ ਹਾਂ ਬਈ। ਟੈਨਸ਼ਨਾਂ, ਠੀਕ ਆ ਨਾ। ਹੋਰ ਬਥੇਰਾ ਕੁਛ ਆਪਾਂ ਆਪਦੇ ਦਿਮਾਗ 'ਚ ਲਈ ਫਿਰਦੇ ਹਾਂ, ਐਂ ਮਰ ਜਾਂਦੇ ਹਾਂ ਅਗਲੇ ਜਨਮ 'ਚ। ਕਿਉਂਕਿ ਆਪਣਾ ਵੀਰੇ ਜਿਹੜਾ ਇਹ ਆਪਣਾ ਧਰਮ ਦਾ ਰਸਤਾ ਨਾ, ਇਹ ਬਹੁਤ ਔਖਾ, ਇਹ 'ਤੇ ਬਹੁਤ ਤਿੰਨ ਚਾਰ ਦਾ ਜੀਵਨ ਚੱਲਣਾ ਪੈਂਦਾ ਤਾਂ ਕਿਤੇ ਜਾ ਕੇ ਮੁਕਤੀ ਮਿਲਦੀ ਆ ਨਰਕ 'ਚੋਂ। ਇੱਕ ਤਰ੍ਹਾਂ ਦਾ ਆਪਾਂ ਆਪਾਂ ਕਹਿੰਦੇ ਹਾਂ ਵੀ ਆਪਣੇ ਲਈ ਪੈਸਾ ਖੁੱਲ੍ਹਾ ਡੁੱਲ੍ਹਾ, ਆਪਾਂ ਬੰਦੀ ਜ਼ਿੰਦਗੀ ਵਧੀਆ ਜਿਉਂਦੇ ਹਾਂ। ਸੋਚ ਕੇ ਦੇਖੋ ਬਈ, ਜਦ ਤੱਕ ਬੰਦੇ 'ਤੇ ਜਵਾਨੀ ਆ, ਪੈਸਾ ਜਦ ਤੱਕ, ਉਹ ਤਾਂ ਜਦ ਬੁੜਾ ਹੋ ਜਾਂਦਾ ਫਿਰ ਨਰਕ ਹੁੰਦਾ ਕਿ ਨਹੀਂ? ਜਿੰਨਾ ਮਰਜ਼ੀ ਪੈਸੇ ਵਾਲਾ, ਮੈਂ ਬੜੇ ਬੜੇ ਪੈਸੇ ਵਾਲੇ ਦੇਖੇ ਨੇ ਬਈ, ਰੱਬ ਦੀ ਕਿਰਪਾ ਨਾਲ ਮੈਂ ਇੰਨਾ ਘੁੰਮ ਫਿਰ ਕੇ ਦੇਖ ਲਿਆ ਨਾ, ਮੈਂ ਬੜੇ ਪੈਸੇ ਵਾਲੇ ਰੁਲਦੇ ਦੇਖੇ ਨੇ, ਠੀਕ ਆ। ਤਾਂ ਕਰਕੇ ਮੇਰਾ ਵੀਰ, ਜੇ ਕਿਸੇ ਤੋਂ ਕੋਈ ਗਲਤੀ ਹੋਈ ਆ ਉਹਨੂੰ ਰੋਕੋ, ਠੀਕ ਹੈ ਨਾ, ਥੱਪੜ ਮਾਰੋ, ਸਾਲੇ ਦੇ ਡੰਡਾ ਮਾਰੋ, ਪਰ ਇਹੋ ਜਿਹੇ ਹਿਸਾਬ ਨਾਲ ਮਾਰੋ ਵੀ ਉਹ ਕੰਮ ਕਰਨ ਜੋਗਾ ਰਹਿ ਜੇ ਅਤੇ ਆਪਾਂ ਨੂੰ ਸਾਰੀ ਉਮਰ ਉਹਦੇ ਘਰ ਦੇ ਬਦਦੁਆ ਨਾ ਦੇਣ, ਠੀਕ ਹੈ ਨਾ। ਮਾਰਨਾ ਤਾਂ ਕੋਈ ਹੱਲ ਨਹੀਂ। ਜੇ ਆਪਾਂ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਭਾਲਦੇ ਹਾਂ ਨਾ, ਤਾਂ ਉਹ ਹਿਸਾਬ ਨਾਲ ਸੋਚੋ ਵੀ, ਪੜ੍ਹੋ ਵੀ ਮਹਾਰਾਜਾ ਰਣਜੀਤ ਸਿੰਘ ਦਾ ਵੀ ਰਾਜ ਕਿੱਦਾਂ ਸੀ। ਹੁਣ ਮੈਨੂੰ ਵੀ ਵੀਰੇ, ਮੈਂ ਵੀ ਇੱਕ ਤਰ੍ਹਾਂ ਤੁਹਾਡੇ ਵਾਂਗੂ ਗਲਤ ਸੰਗਤ 'ਚ ਪਿਆ ਹੋਇਆ ਸੀ। ਪੰਜਾਬ ਸਿਉਂ ਨਾਂ ਦਾ ਜਿਹੜਾ ਪੇਜ ਆ, ਮੈਂ ਉਹਦੇ ਬਹੁਤ ਸਾਰੀਆਂ ਵੀਡੀਓ ਦੇਖਦਾ ਹਰੀ ਸਿੰਘ ਨਲੂਏ ਅਤੇ ਮਹਾਰਾਜਾ ਰਣਜੀਤ ਸਿੰਘ ਦੇ। ਉਹ 'ਚ ਮੈਂ ਦੇਖਿਆ ਸੀ ਅਤੇ ਮੈਂ ਗੂਗਲ 'ਤੇ ਪੜ੍ਹਿਆ ਸੀ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਪਈ ਬੰਦੇ ਨੂੰ ਦੇਸ ਨਿਕਾਲਾ ਦੇ ਦਿੰਦੇ, ਸਭ ਤੋਂ ਬੜੀ ਸਜ਼ਾ ਹੁੰਦੀ ਸੀ। ਆਪਾਂ ਮਿੰਟ 'ਚ ਮਾਰ ਦਿੰਦੇ ਹਾਂ ਬੰਦੇ ਨੂੰ, ਇਹ ਵੀ ਨਹੀਂ ਸੋਚਦੇ ਵੀ ਉਹਦੇ ਘਰਦਿਆਂ ਦਾ ਕੀ ਹਾਲ ਹੁੰਦਾ। ਮਾੜਾ ਜਿਹਾ ਸੋਚੋ, ਜੇ ਆਪਾਂ ਨੇ ਵਧੀਆ ਸਿੱਖ ਰਾਜ ਬਣਾਉਣਾ ਨਾ, ਸਾਡੇ ਵਰਗੇ ਰੋਡਿਆਂ ਦੇ ਸਿਰਾਂ 'ਤੇ ਪੱਗਾਂ ਸਜਾਉਣੀਆਂ ਨੇ, ਤਾਂ ਇਹਨਾਂ ਨੂੰ ਜਿਵੇਂ ਹੁਣ ਸਭਾ 'ਤੇ ਗਏ, ਉੱਥੇ ਟੋਪੀਆਂ ਟੰਗੀਆਂ, ਡੰਡੇ ਸੋਟੇ ਮਾਰੇ, ਉਹ ਕਰਨੋਂ ਹਟੋ, ਤਾਂ ਸਾਡੇ ਵਰਗੇ ਰੋਡੇ ਸਿੱਖੀ ਕਣੀ ਨੂੰ ਆਉਣਗੇ। ਹੁਣ ਜੇ ਮੇਰੇ ਵਰਗਾ ਗੁਰਦੁਆਰੇ ਜਾ ਰਿਹਾ, ਪਹਿਲੇ ਦਿਨ ਉਹਨੂੰ ਉੱਥੇ ਡੰਡੇ ਮਾਰ ਕੇ ਭਜਾ ਤਾ, ਉਹ ਸਾਰੀ ਉਮਰ ਨਹੀਂ ਬੰਦਾ ਗੁਰਦੁਆਰਾ ਸਾਹਿਬ ਕਣੀ ਮੂੰਹ ਕਰੂਗਾ। ਜੇ ਆਪਾਂ ਨੇ ਸਿੱਖ ਪ੍ਰਚਾਰ ਕਰਨਾ ਜਾਂ ਕੋਈ ਵੀ ਧਰਮ ਨੇ, ਜਿਹੜੇ ਜਿਹੜੇ ਧਰਮਾਂ ਨੇ ਆਪਦਾ ਪ੍ਰਚਾਰ ਕਰਨਾ ਨਾ ਭਾਈ, ਜਿਹੜੇ ਜਿਵੇਂ ਸਾਡੇ ਵਰਗੇ ਸਿੱਖੀ ਤੋਂ ਦੂਰ ਨੇ, ਸਾਨੂੰ ਜੋੜੋ ਨਾਲ, ਸਾਨੂੰ ਤੋੜੋ ਨਾ, ਠੀਕ ਹੈ ਨਾ। ਪੜ੍ਹੋ। ਹੁਣ ਮੈਂ ਵੀ ਸਾਡੇ ਵਰਗੇ ਯੂਥ ਨੂੰ ਕਹਿਣਾ ਵੀਰੇ ਪੜ੍ਹੋ। ਜੇ ਆਪਾਂ ਆਪਦੀ ਪੜ੍ਹਾਈ ਕਰਦੇ ਹਾਂ ਨਾ, ਡਿਗਰੀਆਂ ਕਰਦੇ ਹਾਂ, ਤਾਂ ਨਾਲ ਆਪਦੇ ਧਰਮ ਦੀਆਂ ਬੁੱਕਾਂ ਵੀ ਪੜ੍ਹੋ। ਆਪਾਂ ਨੂੰ ਜ਼ਮੀਨ ਕਿੱਦਾਂ ਮਿਲੀ, ਆਪਣਾ ਜੀਵਨ ਕਿੱਦਾਂ ਦਾ ਸੀ। ਜੇ ਹੁਣ ਆਪਾਂ ਨੂੰ ਸਹੂਲਤਾਂ ਮਿਲ ਗਈਆਂ ਨਾ, ਉਹ ਵੀ ਆਪਣੇ ਪੁਰਖਿਆਂ ਕਰਕੇ ਮਿਲੀਆਂ ਨੇ ਆਪਾਂ ਨੂੰ, ਨਹੀਂ ਆਪਣਾ ਤਾਂ ਉਰੇ ਵਜੂਦ ਹੀ ਨਹੀਂ ਹੋਣਾ ਦੀ। ਪੜ੍ਹ ਕੇ ਦੇਖੋ ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲੂਆ, ਠੀਕ ਹੈ ਨਾ। ਹਰੀ ਸਿੰਘ ਨਲੂਏ ਵਰਗੇ ਉਹਨਾਂ ਦੇ ਟਾਈਮ 'ਚ ਇਹ ਹੁੰਦਾ ਸੀ ਵੀ ਬੰਦੇ ਨੂੰ ਮੈਂ ਪੈਸਾ ਨਹੀਂ ਜੋੜਨਾ, ਮੈਂ ਆਪਦਾ ਨਾਂ ਛੱਡ ਕੇ ਜਾਣਾ, ਜਿਹੜਾ ਸਾਰੀ ਉਮਰ ਅਗਲੀਆਂ ਪੀੜ੍ਹੀਆਂ ਮੇਰਾ ਨਾਂ ਯਾਦ ਰੱਖਣ, ਉਹਨਾਂ ਨੂੰ ਪੈਸੇ ਤੱਕ ਮਤਲਬ ਨਹੀਂ ਹੁੰਦਾ। ਅੱਜ ਕੱਲ੍ਹ ਆਪਾਂ ਨੂੰ, ਮੈਂ ਵੀ ਵਿੱਚ ਮੈਨੂੰ ਪੈਸਿਆਂ ਤੱਕ ਮਤਲਬ ਰਹਿ ਗਿਆ, ਨਰਕ ਦੀ ਜ਼ਿੰਦਗੀ ਭੋਗਦੇ ਹਾਂ, ਭੋਗੀ ਜਾਓ ਵੀਰੇ, ਠੀਕ ਹੈ ਨਾ। ਅਤੇ ਮੇਨ ਪੁਆਇੰਟ ਇਹ ਤੀ ਮੇਰਾ ਵੀਰ, ਜੇ ਕਿਸੇ ਤੋਂ ਗਲਤੀ ਹੋ ਜਾਂਦੀ ਆ ਉਹਨੂੰ ਸਮਝਾਓ, ਪਿਆਰ ਨਾਲ ਸਮਝਾਓ, ਦਸ ਬਾਰਾਂ ਵੀਹ ਵਾਰੀ ਸਮਝਾਓ, ਹਰੇਕ ਬੰਦਾ ਨਾ ਸਮਝ ਜਾਂਦਾ। ਹੁਣ ਜੇ ਵੀਹ ਵਾਰੀ ਤੋਂ ਬਾਅਦ ਵੀ ਨਹੀਂ ਸਮਝਦਾ, ਫਿਰ ਤਾਂ ਐਂਡ ਹੁੰਦਾ ਹੀ ਆ, ਫਿਰ ਤਾਂ ਪਾਣੀ ਸਿਰ ਉੱਪਰ ਦੀ ਲੰਘ ਗਿਆ, ਫਿਰ ਤਾਂ ਠੀਕ ਹੈ ਨਾ, ਫਿਰ ਤਾਂ ਕਰਨਾ ਹੀ ਪੈਂਦਾ ਕੋਈ ਹੱਲ। ਪਰ ਮਾਰਨ ਵਾਲਾ ਮੁੱਦਾ ਵੀਰੇ ਗਲਤ ਆ। ਬਾਕੀ ਸੋਚੋ, ਮੇਰੀ ਐਡੀ ਔਕਾਤ ਨਹੀਂ ਮੈਂ ਕਿਸੇ ਨੂੰ ਰਾਏ ਦੇਵਾਂ, ਮੈਂ ਤਾਂ ਆਪਦਾ ਸੋਚ ਤੀ ਜਿਹੜੀ ਤੁਹਾਡੇ ਸਾਹਮਣੇ ਰੱਖੀ ਆ, ਬਾਕੀ ਤੁਹਾਡੀ ਮਰਜ਼ੀ ਹੈ ਵੀਰੇ। ਜੇ ਕਿਸੇ ਨੂੰ ਦੁੱਖ ਲੱਗਿਆ ਹੋਵੇ ਗੱਲ ਦਾ ਤਾਂ ਕਰਕੇ ਆਪਾਂ ਸੌਰੀ ਮੰਗਦੇ ਹਾਂ ਵੀਰੇ, ਠੀਕ ਹੈ ਨਾ। ਪਰ ਸੋਚੋ ਮਾੜਾ ਜਿਹਾ, ਜੇ ਆਪਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਲਦੇ ਹਾਂ ਨਾ, ਤਾਂ ਪੜ੍ਹੋ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਬਾਰੇ ਵੀ ਕਿੱਦਾਂ ਦਾ ਰਾਜ ਹੁੰਦਾ ਸੀ। ਓਕੇ ਜੀ।